ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਹੋਈ, ਜਦੋਂ ਮੁੰਡਾ ਤੇ ਕੁੜੀ ਨੇ ਭੱਜ ਕੇ ਵਿਆਹ ਕਰਵਾ ਲਿਆ ਤਾਂ ਉਸ ਤੋਂ ਬਾਅਦ ਕੁੜੀ ਵਾਲਿਆਂ ਤੇ ਇਲਜ਼ਾਮ ਲੱਗੇ ਕਿ ਉਹਨਾਂ ਮੁੰਡੇ ਦੀ ਮਾਂ ਨੂੰ ਗਲੀ ਦੇ ਵਿੱਚ ਕੱਪੜੇ ਉਤਾਰ ਕੇ ਘੁਮਾਇਆ ਤੇ ਇਸ ਸੰਬੰਧੀ ਵੀਡੀਓ ਵੀ ਵਾਇਰਲ ਕੀਤੀ ਗਈ, ਜਿਸ ਤੋਂ ਬਾਅਦ ਉਹ ਕੁੜੀ ਸਾਹਮਣੇ ਆਈ ਅਤੇ ਆਪਣੇ ਹੀ ਪਰਿਵਾਰ ਦੇ ਖਿਲਾਫ ਉਸਨੇ ਸਖਤ ਸਜ਼ਾ ਦੀ ਮੰਗ ਕੀਤੀ ਸੀ। ਉਸਨੇ ਕਿਹਾ ਕਿ ਵਿਆਹ ਮੈਂ ਕਰਵਾਇਆ ਸੀ, ਅਸੀਂ ਕਰਵਾਇਆ ਸੀ, ਸਾਨੂੰ ਲੱਭ ਕੇ ਚਾਹੇ ਮਾਰ ਦਿੰਦੇ, ਪਰ ਇਹੋ ਜਿਹੀ ਸ਼ਰਮਨਾਕ ਹਰਕਤ ਨਹੀਂ ਕਰਨੀ ਚਾਹੀਦੀ ਸੀ। ਇਹ ਸਾਰੀ ਗੱਲਬਾਤ ਸਾਹਮਣੇ ਆਉਣ ਤੋਂ ਬਾਅਦ ਹੁਣ ਕੁੜੀ ਦੀਆਂ ਭੈਣਾਂ ਅਤੇ ਪਿਓ ਕੈਮਰੇ ਦੇ ਸਾਹਮਣੇ ਆਏ ਨੇ, ਜਿਨ੍ਹਾਂ ਦਾ ਕਹਿਣਾ ਸੀ ਕਿ ਬੇਕਸੂਰੇ ਹੀ ਉਹਨਾਂ ਦੇ ਭਰਾ ਅਤੇ ਮਾਂ ਨੂੰ ਫਸਾਇਆ ਜਾ ਰਿਹਾ ਹੈ। ਦਰਅਸਲ ਬੀਤੇ ਦਿਨੀ ਹੋਈ ਇਸ ਪੂਰੀ ਘਟਨਾ ਤੋਂ ਬਾਅਦ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚ ਗਈ, ਉੱਥੇ ਹੀ ਕੁਝ ਵਿਅਕਤੀਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਅਤੇ ਕੁੜੀ ਦੇ ਪਰਿਵਾਰ ਵਾਲਿਆਂ ਦੇ ਹੁਣ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਕਿਹਾ ਕਿ ਸਾਡੇ ਤੇ ਲੱਗ ਰਹੇ ਇਲਜ਼ਾਮ ਗਲਤ ਨੇ, ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿੱਥੇ ਜਾਈਏ। ਉਹਨਾਂ ਨੇ ਇਹ ਵੀ ਸਾਫ਼ ਤੌਰ ਤੇ ਕਿਹਾ ਕਿ ਮੈਂ ਕੁੜੀ ਦੀ ਵੱਡੀ ਭੈਣ ਆ ਅਤੇ ਅਸੀਂ ਕੋਈ ਵੀ ਵੀਡੀਓ ਨਹੀਂ ਬਣਾਈ ਅਤੇ ਨਾ ਹੀ ਉਸ ਦੇ ਭਰਾ ਉਸ ਸਮੇਂ ਉੱਥੇ ਮੌਜੂਦ ਸਨ। ਔਰਤ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਇਹ ਵੀਡੀਓ ਸਭ ਨੇ ਦੇਖੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਗਲੀਆਂ ਦੇ ਵਿੱਚ ਘੁਮਾਇਆ ਜਾ ਰਿਹਾ ਸੀ। ਤਨ ਢੱਕਣ ਦੇ ਲਈ ਜਦੋਂ ਉਹ ਇੱਕ ਚੁੰਨੀ ਚੱਕਦੀ ਹੈ ਤਾਂ ਉਸ ਨੂੰ ਵੀ ਖੋਹ ਲਿਆ ਗਿਆ। ਇਸ ਸੰਬੰਧੀ ਉਸ ਪੀੜਤ ਔਰਤ ਦੇ ਵੱਲੋਂ ਹੀ ਆਪਣੇ ਬਿਆਨ ਪੁਲਿਸ ਦੇ ਕੋਲ ਦਰਜ ਕਰਵਾਏ ਗਏ ਸਨ, ਜਿਸ ਤੋਂ ਬਾਅਦ ਕੁਲਵਿੰਦਰ ਕੌਰ, ਗੁਰਚਰਨ ਸਿੰਘ ਅਤੇ ਸ਼ਰਨਜੀਤ ਸਿੰਘ ਉਰਫ ਸਨੀ ਵਾਸੀ ਜੀਵਨ ਨਗਰ ਵਲਟੋਹਾ ਅਤੇ ਸਨੀ ਵਾਸੀ ਪਿੰਡ ਆਬਾਦੀ ਅਮਰਕੋਟ ਅਮੀਰਕੇ ਤਰਨਤਾਰਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਇਹ ਪੂਰੀ ਘਟਨਾ ਇਕੱਤੀ ਮਾਰਚ ਸ਼ਾਮ ਨੂੰ ਵਾਪਰੀ ਸੀ। ਦੱਸ ਦਈਏ ਕਿ ਲਗਭਗ ਇੱਕ ਮਹੀਨਾ ਪਹਿਲਾਂ ਹੀ ਪੀੜਤਾ ਦਾ ਲੜਕਾ ਉਸ ਕੁੜੀ ਦੇ ਨਾਲ ਵਿਆਹ ਕਰਵਾ ਲੈਂਦਾ ਹੈ। ਇਸ ਦੇ ਲਈ ਪਰਿਵਾਰ ਰਾਜ਼ੀ ਨਹੀਂ ਸੀ। ਹੁਣ ਪਤਾ ਲੱਗ ਰਿਹਾ ਹੈ ਕਿ ਕੁੜੀ ਦਾ ਵਿਆਹ ਪਹਿਲਾਂ ਹੀ ਘਰਦਿਆਂ ਨੇ ਕਿਤੇ ਹੋਰ ਰੱਖ ਦਿੱਤਾ ਸੀ ਅਤੇ ਇਸ ਦੇ ਵਿੱਚ ਮਹਿਜ਼ ਅੱਠ ਦਿਨ ਦਾ ਸਮਾਂ ਰਹਿ ਗਿਆ ਸੀ। ਕੁੜੀ ਦੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਅਸੀਂ ਕਾਰਡ ਵੰਡ ਚੁੱਕੇ ਸੀ, ਲੱਡੂ ਵੰਡੇ ਜਾ ਚੁੱਕੇ ਸਨ, ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪਰ ਨਹੀਂ ਪਤਾ ਸੀ ਕਿ ਉਹਨਾਂ ਦੀ ਧੀ ਘਰੋਂ ਭੱਜ ਜਾਵੇਗੀ। ਦੂਸਰੇ ਪਾਸੇ ਕੁੜੀ ਨੇ ਕਿਹਾ ਕਿ ਮੈਂ ਘਰ ਤੋਂ ਇਸ ਕਰਕੇ ਭੱਜੀ ਹਾਂ ਕਿਉਂਕਿ ਜਿਸ ਦੇ ਨਾਲ ਵਿਆਹ ਹੋ ਰਿਹਾ ਸੀ ਉਹ ਮੁੰਡਾ ਨਸ਼ੇ ਕਰਦਾ ਹੈ ਅਤੇ ਨਾਲ ਹੀ ਜਦੋਂ ਉਸ ਦਾ ਵਿਆਹ ਉਸ ਦੇ ਨਾਲ ਹੋ ਜਾਂਦਾ ਤਾਂ ਉਹਨਾਂ ਨੇ ਇਸ ਗਵਾਂਢੀ ਮੁੰਡੇ ਨੂੰ ਖਤਮ ਕਰ ਦੇਣਾ ਸੀ, ਜਿਸ ਦੇ ਨਾਲ ਉਹ ਹੁਣ ਭੱਜੀ ਹੈ। ਤਾਂ ਇਹ ਸਾਰਾ ਮਾਮਲਾ ਪੇਚੀਦਾ ਹੁੰਦਾ ਜਾ ਰਿਹਾ ਹੈ। ਦੋਹਾਂ ਪੱਖਾਂ ਦੇ ਸਾਹਮਣੇ ਆਉਣ ਤੋਂ ਬਾਅਦ ਮੰਗ ਕੀਤੀ ਜਾ ਰਹੀ ਹੈ ਕਿ ਪੂਰੀ ਜਾਂਚ ਪੜਤਾਲ ਬਾਰੀਕੀ ਦੇ ਨਾਲ ਕੀਤੀ ਜਾਵੇ। ਉਸ ਔਰਤ ਦੀ ਕੁੱਟਮਾਰ ਵੀ ਕੀਤੀ ਗਈ ਸੀ, ਪਰ ਹੁਣ ਜਦੋਂ ਕੁੜੀ ਦਾ ਪਰਿਵਾਰ ਸਾਹਮਣੇ ਆਇਆ, ਉਸ ਦੀਆਂ ਭੈਣਾਂ ਦੱਸ ਰਹੀਆਂ ਨੇ ਕਿ ਸਾਡੇ ਭਰਾ ਉੱਥੇ ਮੌਜੂਦ ਨਹੀਂ ਸਨ ਅਤੇ ਅਸੀਂ ਘਰ ਦੇ ਵਿੱਚ ਜੋਤ ਲਗਾਉਣ ਗਏ ਹੋਏ ਸੀ, ਅਸੀਂ ਉਹ ਘਰ ਵੀ ਛੱਡ ਦਿੱਤਾ ਹੈ। ਪਰ ਉੱਥੋਂ ਲੰਘਦੇ ਸਮੇਂ ਜਦੋਂ ਉਹਨਾਂ ਦੀ ਮਾਂ ਦਵਾਈ ਲੈਣ ਦੇ ਲਈ ਗਈ ਤਾਂ ਮੁੰਡੇ ਦੀ ਮਾਂ ਨੇ ਟੀਚਰ ਕੀਤੀ, ਜਿਸ ਤੋਂ ਬਾਅਦ ਦੋਹਾਂ ਜਨਾਨੀਆਂ ਦੇ ਵਿੱਚ ਹੱਥੋਂ ਪਾਈ ਹੋਈ ਅਤੇ ਇਹ ਸਭ ਕੁਝ ਵਾਪਰਿਆ। ਪਰ ਉਹਨਾਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਬਾਕੀ ਸਭ ਗੱਲਾਂ ਤੋਂ ਕਿ ਸਾਡੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਫਿਲਹਾਲ ਕੀ ਸੱਚ ਹੈ, ਇਸ ਨੂੰ ਲੈ ਕੇ ਪੁਲਿਸ ਹੀ ਦੱਸ ਪਾਵੇਗੀ, ਪਰ ਫਿਲਹਾਲ ਕੁੜੀ ਦਾ ਪਰਿਵਾਰ ਹੁਣ ਜੋ ਸਾਹਮਣੇ ਆਇਆ, ਉਸਨੇ ਕੀ ਕੁਝ ਕਿਹਾ ਉਹ ਜਾਣ ਲੈਂਦੇ ਹਾਂ ਅਤੇ ਇਸ ਤੋਂ ਬਾਅਦ ਤੁਹਾਨੂੰ ਉਹ ਵੀ ਸੁਣਾਵਾਂਗੇ ਕਿ ਬੀਤੇ ਦਿਨੀ ਕੁੜੀ ਨੇ ਕੀ ਕੁਝ ਦੱਸਿਆ।
ਮੈਂ ਉਹਦੀ ਵੱਡੀ ਭੈਣ ਆ।
ਕੀ ਸਾਰਾ ਮਸਲਾ ਹੈ ਜਿਹੜਾ ਉਹ ਔਰਤ ਨੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਹੜੀ ਕਿ ਹਾਂ ਉਹਦੇ ਕੱਪੜੇ ਪਾੜੇ ਗਏ, ਕੀ ਹੈ ਸਾਰਾ ਮਸਲਾ?
ਇਹ ਮਸਲਾ ਇਹ ਆ ਕਿ ਅਸੀਂ ਮਾਵਾਂ ਧੀਆਂ ਤਿੰਨੇ ਚਿਰਾਗ ਜਗਾਉਣ ਗਈਆਂ ਸੀਗੀਆਂ, ਠੀਕ ਆ। ਮੰਮੀ ਗਈ ਸੀਗੀ ਚਿਰਾਗ ਲਾ ਕੇ ਤੇ ਬਾਹਰ ਮਾੜਾ ਜਿਹਾ ਗਈ ਸੀਗੀ ਦਵਾਈ ਲੈਣ, ਉਹਨਾਂ ਦੇ ਘਰ ਥਾਣੀ ਜਦੋਂ ਲੰਘੀ ਆ, ਠੀਕ ਆ, ਇਹਨੇ ਟੀਚਰ ਕੀਤੀ ਆ, ਇਹਨਾਂ ਨੇ ਜਿਹੜੀ ਮੁੰਡੇ ਦੀ ਮਾਂ ਇਹਨੇ ਟੀਚਰ ਕੀਤੀ ਆ ਵੀ ਅਸੀਂ ਤੁਹਾਡੀ ਕੱਢ ਕੇ ਖੜੀ ਆ। ਇਹਨੇ ਹੱਥ ਖੜਾ ਕੀਤਾ, ਆਂਦੀ ਉਦੋਂ ਵੀ ਰੋ ਕੇ ਆ ਗਏ ਕਚਹਿਰੀਆਂ 'ਚ, ਤੂੰ ਉਦੋਂ ਕੀ ਕਰ ਲਿਆ, ਹੁਣ ਕੀ ਕਰ ਲੈਣਗੇ ਸਾਡਾ। ਆਂਦੀ ਵੀ ਜੇ ਮੈਨੂੰ ਆਪ ਵੀ ਕੁਛ ਕਰਨਾ ਪਿਆ, ਮੈਂ ਇਹਨਾਂ ਤੇ ਪਰਚੇ ਕਟਾਉਣੇ ਹੀ ਕਟਾਉਣੇ ਆ। ਮੁੰਡੇ ਸਾਡੇ ਇਹਦੇ ਵਿੱਚ ਕੋਈ ਇਨਵੋਲਵ ਨਹੀਂ, ਅਸੀਂ ਤਿੰਨੇ ਮਾਵਾਂ ਧੀਆਂ, ਅਸੀਂ ਦੋਵੇਂ ਭੈਣਾਂ, ਅਸੀਂ ਘਰੇ ਸਫਾਈ ਕਰਨ ਦੇ ਬਾਬਾ ਜੀ ਦੇ ਚਿਰਾਗ ਲਾਏ ਸੀ, ਅਸੀਂ ਮੰਮੀ ਆ- ਅਸੀਂ ਆਉਣ ਹੀ ਲੱਗੇ ਹਾਂ ਤੇ ਮੰਮੀ ਬਾਹਰ ਗਈ, ਇਸ ਕਰਕੇ ਇਹ ਨਜਾਇਜ਼ ਇਹ ਦੋਵੇਂ ਜਾਣੀਆਂ ਜਦੋਂ ਹੱਥੋਂ ਪਾਈ ਹੋਈਆਂ ਹੈ ਤੇ ਇਹ ਹਾਦਸਾ ਹੋਇਆ ਵਾ। ਤੇ ਇਹਦੇ ਵਿੱਚ ਕੋਈ ਸਾਡੇ ਵੀਰੇ ਇਨਵੋਲਵ ਨਹੀਂ, ਪਾਪਾ ਵੀ ਨਹੀਂ ਇਨਵੋਲਵ। ਇਹ ਸਾਰੇ ਜਾਣ ਕੇ ਜਾਣ ਬੁੱਝ ਕੇ ਇਲਜ਼ਾਮ ਲਾਏ ਜਾਂਦੇ ਆ। ਹੁਣ ਅਸੀਂ ਦੱਸੋ ਕੀ ਕਰ ਸਕਦੇ ਹਾਂ? ਹੁਣ ਸਾਡੀ ਵੀ ਸੁਣਵਾਈ ਕੀਤੀ ਜਾਵੇ, ਇਹ ਇਸ ਚੀਜ਼ ਦੀ ਬਰੀਕੀ ਨਾਲ ਜਾਂਚ।
ਨਹੀਂ, ਉਹ ਜਿਹੜੀ ਮਹਿਲਾ ਵਾ ਜਿਹਦੇ ਕੱਪੜੇ ਪਾੜੇ ਗਏ, ਉਹ ਕਹਿੰਦੇ ਆ ਕਿ ਇਹਨਾਂ ਦੇ ਦੋ ਭਰਾ, ਦੋ ਅਣਪਛਾਤੇ ਤੇ ਇੱਕ ਤੁਹਾਡੀ ਮੰਮੀ ਵੀ ਨਾਲ ਸੀ, ਕੀ ਇਹ ਸਹੀ ਹੈ?
ਨਹੀਂ, ਇਹ ਬਿਲਕੁਲ ਝੂਠ ਆ। ਇਸ ਚੀਜ਼ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ, ਫਿਰ ਸਭ ਕੁਝ ਸਾਹਮਣੇ ਆ ਹੀ ਜਾਣਾ ਵਾ। ਤੁਹਾਨੂੰ ਪਤਾ ਹੈ ਜਿਸ ਚੀਜ਼ ਦੀ ਜਿਸ ਨੇ ਵੀਡੀਓ ਬਣਾਈ ਆ ਉਹ ਵੀ ਸਾਹਮਣੇ ਆ ਜਾਣਾ ਜੇ ਬਰੀਕੀ ਨਾਲ ਜਾਂਚ ਕੀਤੀ ਜਾਵੇ।
ਤੇ ਵੀਡੀਓ ਤੁਹਾਡੇ ਨਹੀਂ ਕਿਸੇ ਨੇ ਬਣਾਈ?
ਨਹੀਂ ਨਹੀਂ, ਸਾਡੇ ਵੀਡੀਓ ਕਿਸੇ ਨੇ ਨਹੀਂ ਬਣਾਈ। ਅਸੀਂ ਤਿੰਨੇ, ਤੁਸੀਂ ਦੱਸੋ ਜਦੋਂ ਲੜਾਈ ਹੁੰਦੀ ਹੋਵੇ ਬੰਦਾ ਵੀਡੀਓ ਬਣਾਵੇ ਕਿ ਲੜਾਈ ਕਰੇ, ਤੁਸੀਂ ਆਪ ਦੱਸੋ।
ਉਹਨਾਂ ਦਾ ਇਹ ਕਹਿਣਾ ਕਿ ਵੀਡੀਓ ਵਾਇਰਲ ਵੀ ਤੁਹਾਡੇ ਪਰਿਵਾਰ ਨੇ ਕੀਤੀ ਹੈ।
ਨਹੀਂ, ਵੀਡੀਓ ਸਾਡੇ ਪਰਿਵਾਰ ਨੇ ਵਾਇਰਲ ਨਹੀਂ ਕੀਤੀ ਕਿਉਂਕਿ ਸਾਡੇ ਉੱਥੇ ਤਿੰਨੇ ਕੋਈ ਵੀ ਮੌਜੂਦ ਨਹੀਂ ਹੈਗਾ, ਸਿਰਫ ਅਸੀਂ ਤਿੰਨੇ ਮਾਵਾਂ ਧੀਆਂ, ਅਸੀਂ ਦੋਵੇਂ ਭੈਣਾਂ ਘਰੇ ਹਾਂ। ਮੰਮੀ ਲੰਘੀ, ਇਹਨਾਂ ਨੇ ਟੀਚਰ ਕੀਤੀ ਆ, ਇਸ ਚੀਜ਼ ਤੋਂ ਮੰਮਾ ਨੂੰ ਗੁੱਸਾ ਲੱਗਾ ਤੇ ਉਹਨਾਂ ਨੇ ਹੱਥੋਂ ਪਾਈ ਹੋ ਗਏ ਉਹਨਾਂ ਦੇ ਨਾਲ।
ਤੁਹਾਡੀ ਭੈਣ ਨੇ ਆਖਿਆ ਕਿ ਮੈਂ ਇਹਨਾਂ ਨੂੰ ਕਿਹਾ ਸੀ ਕਿ ਵਿਆਹ ਮੈਂ ਇੱਥੇ ਹੀ ਕਰਾਉਣਾ ਵਾ, ਮੈਂ ਹੋਰ ਕਿਤੇ ਨਹੀਂ ਕਰਾਉਣਾ, ਤੇ ਇਹਨਾਂ ਨੇ ਆਖਿਆ ਫਿਰ ਅਸੀਂ ਉਹਨੂੰ ਜਾਨੋਂ ਮਾਰ ਦੇਣਾ, ਕੀ ਇਹੋ ਜਿਹਾ?
ਨਹੀਂ, ਇਹ ਇਹ ਗੱਲ ਜੇ ਜਾਨੋਂ ਅਸੀਂ ਮਾਰਨਾ ਹੁੰਦਾ ਅਸੀਂ ਪਹਿਲੋਂ ਮਾਰ ਸਕਦੇ ਹਾਂ, ਸਾਨੂੰ ਬਾਅਦ ਵਿੱਚ ਮਾਰਨ ਦੀ ਕੀ ਲੋੜ ਸੀ? ਅਸੀਂ ਇਹ ਮਾਮਲਾ ਲਾਉਣਾ ਨਹੀਂ ਚਾਹੁੰਦੇ ਕਿਉਂਕਿ ਸਾਨੂੰ ਪਤਾ ਸੀ ਕੁੜੀ ਨੇ ਚਲੋ ਵਿਆਹ ਕਰਵਾ ਲਿਆ, ਅਸੀਂ ਪਿੰਡ ਵੀ ਛੱਡਤਾ, ਚਲੋ ਅਸੀਂ ਤੇ ਚਿਰਾਗ ਲਾਉਣ ਗਏ, ਸਫਾਈ ਕਰਨ ਗਏ ਆ ਤੇ ਬਾਕੀ ਇਹਨਾਂ ਨੇ ਖੁਦ ਇਹ ਗੱਲ ਛੇੜੀ ਆ।
ਉਹਦਾ ਜਿਹੜਾ ਵਿਆਹ ਧਰਿਆ ਸੀ, ਪਤਾ ਲੱਗਾ ਕਿ ਹਾਂ ਵੀ ਥੋੜੇ ਦਿਨਾਂ ਨੂੰ ਵਿਆਹ ਸੀ।
ਹਾਂਜੀ ਹਾਂਜੀ, ਉਹਦਾ ਥੋੜੇ ਦਿਨਾਂ ਨੂੰ ਵਿਆਹ ਸੀਗਾ, ਅੱਠ ਦਿਨ ਅੱਠ ਦਿਨ ਰਹਿ ਗਏ ਸੀਗੇ ਵਿਆਹ ਦੇ ਵਿੱਚ। ਜੇ ਸਾਨੂੰ ਇਹ ਸਾਰਾ ਕੁਝ ਪਹਿਲਾਂ ਦੱਸ ਦਿੰਦੀ ਤੇ ਅਸੀਂ ਨਾ ਕਿਸੇ ਪਾਸਿਓਂ ਕਰਜ਼ਾ ਚੁੱਕਦੇ, ਨਾ ਅਸੀਂ ਕਰਜ਼ੇ ਥੱਲੇ ਆਉਂਦੇ।
ਕਰਜ਼ਾ ਕਿਸ ਚੀਜ਼ ਦਾ ਚੁੱਕਿਆ ਸੀ?
ਕਰਜ਼ਾ ਅਸੀਂ ਇਹੋ ਵਿਆਹ ਦਾ ਥਾਂ ਥੂ ਗਹਿਣੇ ਰੱਖੀ ਸੀਗੀ ਅਸੀਂ, ਕਾਰਡ ਵੀ ਛਪਾਏ ਅਸੀਂ, ਲੱਡੂ ਤੱਕ ਵੰਡੇ, ਸਾਰਾ ਕੁਝ ਕੀਤਾ, ਗਹਿਣਾ ਗੱਟਾ ਬਣਾਇਆ, ਇਹ ਕੁੜੀ ਲੈ ਗਈ ਆ ਸਾਰਾ ਕੁਝ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ ਇਸ ਚੀਜ਼ ਦੀ, ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਇਸ ਚੀਜ਼ ਦੀ ਬਰੀਕੀ ਤੋਂ ਬਰੀਕੀ ਸੀਬੀਆਈ ਤੱਕ ਇਨਕੁਆਇਰੀ ਹੋਣੀ ਚਾਹੀਦੀ ਹੈ ਇਸ ਚੀਜ਼ ਦੀ ਕਿ ਕਿਸ ਨੇ ਵੀਡੀਓ ਵਾਇਰਲ ਕੀਤੀ ਆ, ਕੀ ਇਹਨਾਂ ਦਾ ਇਰਾਦਾ ਹੈ। ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਪੱਖ ਦੀ ਗੱਲ ਹੋਣੀ ਚਾਹੀਦੀ ਆ।
ਸਰਦਾਰ ਜੀ, ਇੱਕ ਜਿਹੜੀ ਅ, ਤੁਹਾਡੇ ਪਰਿਵਾਰ ਤੇ ਇਲਜ਼ਾਮ ਲੱਗੇ ਕਿ ਤੁਸੀਂ ਔਰਤ ਦੇ ਜਿਹੜੇ ਕੱਪੜੇ ਪਾੜ ਕੇ ਜਿਹੜੇ ਆ ਵੀਡੀਓ ਵਾਇਰਲ ਕੀਤੀ ਹੈ, ਕੀ ਹੈ ਸਾਰਾ ਮਸਲਾ?
ਇਹ ਭਾਜੀ ਘਰ ਦੇ ਚਿਰਾਗ ਜਗਾਉਣ ਗਏ ਆ।
ਕਿੱਦਾਂ ਗਏ ਸੀ?
ਐਤਵਾਰ ਗਏ ਸੀ।
ਅੱਛਾ ਜੀ।
ਇਕੱਤੀ ਤਰੀਕ ਸੀਗੀ।
ਇਕੱਤੀ ਤਰੀਕ ਸੀ, ਐਤਵਾਰ ਚਿਰਾਗ ਜਗਾਉਣ ਗਏ ਤੇ ਇਹ ਚਿਰਾਗ ਜਗਾ ਕੇ ਆਉਣ ਆਉਣ ਲੱਗੇ ਤੇ ਉਹ ਬੀਬੀ ਗਲ ਪੈ ਗਈ ਇਹਦੇ, ਹੱਥੋਂ ਪਾਈ ਹੋ ਗਈਆਂ ਦੋਵੇਂ ਜਣੀਆਂ।
ਇਹ ਆ ਕੇ ਪੰਜ ਜਣੇ, ਠੀਕ ਆ, ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਉਹਨਾਂ ਦਾ ਹੱਥੀ ਬੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ। ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ, ਨਾਲਾ ਮੇਰਾ ਖੋਲਣ ਲੱਗੇ ਆ, ਠੀਕ ਆ। ਮੈਂ ਹੁਣ ਇਹ ਚਾਹੁੰਦੀ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਇਹ ਸਾਰੇ, ਉਹ ਪੰਜ ਜਣੇ, ਇੱਕ ਬੁੜੀ ਤੇ ਚਾਰ ਬੰਦੇ। ਸਾਡੀ ਮੰਗ ਇਹ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ 'ਚ ਜਾਣ, ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜਿਹੀ ਇਹਨਾਂ ਨੂੰ ਭੋਗਣੀ ਪਈ।
ਘਰ ਦੀ ਕੁੜੀ ਜਦੋਂ ਕਿਸੇ ਹੋਰ ਮੁੰਡੇ ਦੇ ਨਾਲ ਮਰਜ਼ੀ ਨਾਲ ਵਿਆਹ ਕਰਵਾਉਂਦੀ ਹੈ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਅਜਿਹਾ ਗੁੱਸਾ ਚੜ੍ਹਦਾ ਹੈ ਕਿ ਉਹ ਇੰਨਾ ਗਲਤ ਕਾਰਾ ਕਰ ਬੈਠੇ ਨੇ, ਜਿਸ ਨੂੰ ਸੁਣਨ ਅਤੇ ਦੇਖਣ ਤੋਂ ਬਾਅਦ ਹਰ ਕੋਈ ਸ਼ਰਮਸਾਰ ਹੋ ਰਿਹਾ। ਪ੍ਰੇਮ ਵਿਆਹ ਦੇ ਚਲਦੇ ਹੋਏ ਉਹਨਾਂ ਦੀ ਕੁੜੀ ਘਰ ਤੋਂ ਚਲੀ ਗਈ, ਪਰ ਇਸ ਤੋਂ ਬਾਅਦ ਉਸ ਦੇ ਭਰਾਵਾਂ ਅਤੇ ਮਾਂ ਨੇ ਮੁੰਡੇ ਦੀ ਮਾਂ, ਜਿਸ ਮੁੰਡੇ ਦੇ ਨਾਲ ਕੁੜੀ ਨੇ ਵਿਆਹ ਕਰਵਾਇਆ ਸੀ, ਉਸ ਮੁੰਡੇ ਦੀ ਮਾਂ ਨੂੰ ਅਜਿਹੀ ਹਾਲਤ ਦੇ ਵਿੱਚ ਗਲੀਆਂ 'ਚ ਘੁਮਾਇਆ ਕਿ ਦੇਖਣ ਵਾਲੇ ਵੀ ਆਪਣੀਆਂ ਅੱਖਾਂ ਬੰਦ ਕਰ ਰਹੇ ਸਨ।